ਪੰਜਾਬ ਦਾ ਨੰਬਰ 1 ਇੱਕੋ ਇੱਕ ਪੇਜ, ਜਿੱਥੇ ਸਾਰੇ ਰਿਸ਼ਤੇ ਪਰਿਵਾਰਾਂ ਦੇ ਨੰਬਰ ਸਮੇਤ ਦੱਸੇ ਜਾਂਦੇ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਕੈਨੇਡਾ ਤੋਂ ਮੁੰਡੇ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਏਰੀਆ ਲੁਧਿਆਣਾ, ਗੋਤ ਗਿੱਲ। ਮੁੰਡੇ ਦੀ ਪੜ੍ਹਾਈ ਡਿਪਲੋਮਾ ਕੀਤਾ ਹੋਇਆ ਕੈਨੇਡਾ ਤੋਂ, ਡੇਟ ਆਫ ਬਰਥ 2000, ਕੱਦ 5 ਫੁੱਟ 9 ਇੰਚ। ਮੁੰਡੇ ਕੋਲੇ ਜ਼ਮੀਨ ਦੇ 7 ਕਿੱਲੇ ਸ਼ਹਿਰੀ ਜ਼ਮੀਨ ਤੇ ਨਾਲ ਹੋਰ ਵੀ ਸ਼ਹਿਰੀ ਪ੍ਰਾਪਰਟੀ। ਭੈਣ ਇੱਕ, ਮੈਰਿਡ, ਕੈਨੇਡਾ ਸਿਟੀਜ਼ਨ। ਪਿਤਾ ਖੇਤੀਬਾੜੀ ਦਾ ਕੰਮ ਕਰਦੇ। ਮੁੰਡਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ, ਵਧੀਆ ਜੌਬ, ਚੰਗੀ ਸੈਲਰੀ, ਕਟਿੰਗ ਵਾਲਾ, ਬਿਲਕੁਲ ਸੁੱਧ ਵੈਸ਼ਨੂੰ ਮੁੰਡਾ। ਸ਼ਹਿਰ ਦੇ ਵਿੱਚ ਪਰਿਵਾਰ ਦੀ ਵਧੀਆ ਕੋਠੀ, ਪਰਿਵਾਰ ਨੂੰ ਕੁੜੀ ਦੀ ਲੋੜ। ਕੁੜੀ ਜੱਟ ਸਿੱਖ ਪਰਿਵਾਰ ਵਿੱਚੋਂ ਕੈਨੇਡਾ ਤੋਂ PR ਕੁੜੀ ਹੋਵੇ। ਪਰਿਵਾਰ ਦੀ ਮੰਗ ਕੋਈ ਨਹੀਂ, ਕੁੜੀ ਸਿਆਣੀ ਤੇ ਸਮਝਦਾਰ ਹੋਵੇ। ਮਾਲਵਾ ਏਰੀਏ ਨੂੰ ਪਹਿਲ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।